ਸਰ, ਅੱਜ ਡਾਕਟਰ bhimraoambedkar ਜੀ ਦਾ ਇੱਕ ਸੌ ਪੱਚੀਵਾਂ ਜਨਮ ਦਿਹਾੜਾ, ਕੀ ਕਹਿਣਾ ਚਾਹੋਗੇ ਇਸ ਸੋਚ ਨੂੰ ਲੈ ਕੇ?
babasahib bhimraoambedkar ਨੇ ਸਾਡੇ ਦੇਸ਼ ਨੂੰ ਬਹੁਤ ਕੁਝ ਦਿੱਤਾ। ਜਿੰਨੇ ਸਾਰੇ ਫਰੀਡਮ ਫਾਈਟਰਾਂ ਨੇ ਮਿਲ ਕੇ ਜੋ ਦੇਸ਼ ਨੂੰ ਦੇਣ ਦਿੱਤੀ ਹੈ, ਉਹ ਕੱਲੇ babasahib bhimraoambedkar ਦੀ ਸਭ ਤੋਂ ਵੱਡੀ ਦੇਣ ਹੈ। ਉਹਨਾਂ ਦੀ ਦੇਣ ਦੇ ਜੇ ਦੇਖੀਏ ਤਾਂ ਸਾਨੂੰ ਜਿੱਥੇ ਦੇਸ਼ ਦਾ ਸੰਵਿਧਾਨ ਦਿੱਤਾ ਹੈਗਾ, ਉਹਦੇ ਨਾਲ ਨਾਲ ਕੁਛ ਇਹੋ ਜਿਹੇ ਇੰਸਟੀਟਿਊਸ਼ਨ ਦਿੱਤੇ ਆ, ਜਿਵੇਂ ਆਪਣਾ ਜੁਡੀਸ਼ਰੀ ਦਾ ਸਿਸਟਮ ਹੈ, ਜਿਵੇਂ ਆਪਣਾ ਆਰਮੀ ਦਾ ਸਿਸਟਮ ਹੈ, ਜਿਵੇਂ ਇਲੈਕਸ਼ਨ ਕਮਿਸ਼ਨ ਦਾ ਸਿਸਟਮ ਹੈ, ਜਿਵੇਂ ਵਿੱਤ ਕਮਿਸ਼ਨ ਦਾ ਸਿਸਟਮ ਹੈ, ਬਿਜਲੀ ਦਾ ਗ੍ਰਿਡ ਸਿਸਟਮ ਹੈ, ਭਾਖੜਾ ਡੈਮ ਵਰਗੇ ਜਿਹੜੇ ਡੈਮ ਹੈ, ਜਿਹੜੀ ਇਕਨੋਮੀ ਨੂੰ ਕਿਸ ਤਰ੍ਹਾਂ ਗਰੀਬੀ ਨੂੰ ਦੂਰ ਕਰਨਾ, ਉਹ ਸਾਰੇ ਸਿਸਟਮ ਜਿਹੜੇ ਬਾਬਾ ਸਾਹਿਬ ਦੀ ਪਲੈਨਿੰਗ ਸੀਗੀ। ਤੋਂ babasahib ambedkar ਨੇ ਸੰਵਿਧਾਨ ਦੇ ਵਿੱਚ ਔਰਤ ਤੇ ਮਰਦ ਇਹਨਾਂ ਦੋਨਾਂ ਦਾ ਜਿਹੜਾ ਵਿਤਕਰਾ ਆ ਸਦੀਆਂ ਤੋਂ ਭਾਰਤ ਵਿੱਚ ਚੱਲਿਆ ਆ ਰਿਹਾ ਸੀ, ਉਹਨੂੰ ਖਤਮ ਕਰਕੇ ਇਕੁਐਲਿਟੀ ਬਿਫੋਰ ਲਾਅ, ਵੋਟ ਦਾ ਅਧਿਕਾਰ, ਅਨਟੱਚੇਬਿਲਟੀ ਦਾ ਖਾਤਮਾ, ਬਹੁਤ ਸਾਰੀਆਂ ਗੱਲਾਂ ਹੈਗੀਆਂ ਜਿਹਨੂੰ ਜੇ ਆਪਾਂ ਗਿਣਨ ਲੱਗੀਏ ਤਾਂ ਘੰਟਿਆਂ ਦਾ ਸਮਾਂ ਚਾਹੀਦਾ ਹੈਗਾ। babasahib ambedkar ਨੂੰ ਜਦੋਂ ਅਸੀਂ ਕਹਿੰਦੇ ਹਾਂ ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਤਾਂ ਮੈਨੂੰ ਇਹ ਨਾਅਰਾ ਕਈ ਵਾਰੀ ਫੋਕਾ ਲੱਗਦਾ, ਕਿਉਂਕਿ ਅਸੀਂ ਉਸ ਦਾ ਨਾਅਰਾ ਤਾਂ ਲਾ ਦਿੰਦੇ ਹਾਂ ਤੁਹਾਡੀ ਸੋਚ ਤੇ ਪਹਿਰਾ ਠੋਕ ਕੇ ਦਿਆਂਗੇ, ਲੇਕਿਨ ਜਦੋਂ ਤੱਕ ਅਸੀਂ ਬਾਬਾ ਸਾਹਿਬ ਨੂੰ ਸਮਝਦੇ ਨਹੀਂ ਹੈ ਉਦੋਂ ਤੱਕ ਅਸੀਂ ਪਹਿਰਾ ਨਹੀਂ ਦੇ ਸਕਦੇ। ਸੋ ਇਸ ਕਰਕੇ ਬਾਬਾ ਸਾਹਿਬ ਨੂੰ ਅੱਜ ਸਮਝਣ ਦੀ ਲੋੜ ਹੈ। ਜਿਹੜਾ ਉਹਨਾਂ ਨੇ ਤਿੰਨ ਅੱਖਰਾਂ ਦਾ ਮੰਤਰ ਦਿੱਤਾ ਸੀਗਾ, ਐਜੂਕੇਟ, ਆਰਗੇਨਾਈਜ਼, ਐਜੀਟੇਟ, ਉਹ ਮੰਤਰ ਨੂੰ ਅਸੀਂ ਸਮਝਣਾ ਹੈਗਾ। ਪਹਿਲਾਂ ਆਪਣੇ ਸਾਰੇ ਸਮਾਜ ਨੂੰ ਐਜੂਕੇਸ਼ਨ ਮਿਲੇ, ਫਿਰ ਅਸੀਂ ਆਰਗੇਨਾਈਜ਼ ਹੋਈਏ, ਫਿਰ ਅਸੀਂ ਐਜੀਟੇਟ ਕਰੀਏ। ਕਿਆ ਤਾਂ ਕਿਉਂ ਐਜੀਟੇਟ ਕਰੀਏ? ਤਾਂ ਕਿ ਜਿਹੜਾ ਬਾਬਾ ਸਾਹਿਬ ਨੇ ਸੰਵਿਧਾਨ ਦਾ ਪ੍ਰੀਐਮਬਲ ਲਿਖਿਆ, ਉਹਦੇ ਵਿੱਚ ਸੋਸ਼ਲ, ਇਕਨੋਮਿਕ ਤੇ ਪੋਲੀਟੀਕਲ ਜਸਟਿਸ ਦੀ ਗੱਲ ਲਿਖੀ ਹੈ। ਜਦ ਤੱਕ ਉਹ ਪੂਰੀ ਨਹੀਂ ਹੁੰਦੀ, ਜਦ ਤੱਕ ਤਾਂ ਉਹਨਾਂ ਦੀ ਸੋਚ ਵੀ ਅਧੂਰੀ ਹੈ, ਉਹਨਾਂ ਦਾ ਸੁਪਨਾ ਵੀ ਅਧੂਰਾ ਆ। ਸੋ ਇਸ ਕਰਕੇ babasahib ambedkar ਦੇ ਸੁਪਨੇ ਨੂੰ ਅਗਰ ਪੂਰਾ ਕਰਨਾ ਆ ਤਾਂ ਅਸੀਂ ਇੱਕ ਦਿਆਨਤਦਾਰੀ ਨਾਲ, ਇਮਾਨਦਾਰੀ ਦੇ ਨਾਲ ਇਹ ਜਿਹੜੇ ਲੋਕੀ ਹੈਗੇ ਆਪਣੇ ਬੇਈਮਾਨ, ਇਹਨਾਂ ਨੂੰ ਪਰੇ ਕਰਕੇ ਇੱਕ ਸੱਚੇ ਸੁੱਚੇ ਲੋਕਾਂ ਦੀ ਸਰਕਾਰ ਲੈ ਕੇ ਆਈਏ। ਪੋਲੀਟੀਕਲ ਪਾਵਰ ਜਿਹੜੀ ਹੈ ਜ਼ਰੂਰੀ ਹੈ ਇਕੁਐਲਿਟੀ ਵਾਸਤੇ। ਬਹੁਤ ਬਹੁਤ ਧੰਨਵਾਦ ਤੁਹਾਡਾ।
ਇੱਕ ਕਹਿਣਾ ਚਾਹੋਗੇ ਡਾਕਟਰ bhimraoambedkar ਜੀ ਦਾ ਇੱਕ ਸੌ ਪੱਚੀਵਾਂ ਜਨਮ ਦਿਹਾੜਾ ਵਾ?
ਅੱਜ ਸਾਡੇ ਪਰਮ ਪੂਜਯ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਜੀ, ਜਿਨ੍ਹਾਂ ਦਾ ਇੱਕ ਸੌ ਬੱਤੀਵਾਂ ਪਾਵਨ ਪਵਿੱਤਰ ਦਿਹਾੜਾ ਆ, ਪੂਰੇ ਵਿਸ਼ਵ ਦੇ ਅੰਦਰ ਜਿਹੜਾ ਹੈਗਾ ਇੱਕ ਸੌ ਬੱਤੀਵਾਂ ਜਨਮ ਦਿਨ ਬਾਬਾ ਸਾਹਿਬ ਦਾ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ, ਕਿਉਂਕਿ ਸਾਡੇ ਦੱਬੇ ਕੁਚਲੇ ਪਛੜੇ ਲੋਕਾਂ ਦੇ ਜਿਹੜੇ ਰਹਿਬਰ ਹੋਏ ਨੇ, ਇਹ ਸਾਡੇ ਬਾਬਾ ਸਾਹਿਬ ਹੋਏ ਨੇ, ਕਿਉਂਕਿ ਉਹਨਾਂ ਨੇ ਜਿਹੜਾ ਦੇਸ਼ ਦੇ ਅੰਦਰ ਸਭ ਤੋਂ ਵੱਡਾ ਸੰਵਿਧਾਨ ਜਿਹੜਾ ਹੈਗਾ ਲਿਖਿਆ, ਜਿਹਦੇ ਵਿੱਚ ਸਾਡੇ ਦੱਬੇ ਕੁਚਲੇ ਗਰੀਬ ਲਤਾੜੇ ਹੋਏ ਨਿਤਾੜੇ ਹੋਏ ਲੋਕਾਂ ਦੇ ਜਿਹੜੇ ਰਾਈਟ ਸੀਗੇ, ਉਹਨਾਂ ਨੂੰ ਸੰਵਿਧਾਨ ਦੇ ਅੰਦਰ ਬਾਬਾ ਸਾਹਿਬ ਨੇ ਲਿਖ ਕੇ ਸਾਡੇ ਜਿਹੜੇ ਦੱਬੇ ਕੁਚਲੇ ਲੋਕ ਸੀ ਉਹਨਾਂ ਨੂੰ ਜੀਣ ਦੇ ਕਾਬਿਲ ਬਣਾਇਆ।
ਔਰ ਅੱਜ ਸਾਡੀ ਜਿਹੜੀ ਕੌਮ ਹੈ, ਬਾਬਾ ਸਾਹਿਬ ਦੇ ਅਨੁਯਾਈ ਹੋ ਕੇ ਉਹਨਾਂ ਦੇ ਉਹਨਾਂ ਦੇ ਦੱਸੇ ਹੋਏ ਜਿਹੜੇ ਰਾਸਤੇ ਸੀਗੇ, ਉਹਨਾਂ ਤੇ ਚੱਲ ਕੇ ਅੱਜ ਸਾਡੇ ਕੌਮ ਦੇ ਜਿਹੜੇ ਲੋਕ ਨੇ, ਉਹ ਅੱਜ ਬਹੁਤ ਜ਼ਿਆਦਾ ਤਰੱਕੀਆਂ ਔਰ ਆਨੰਦਮਈ ਜਿਹੜਾ ਜੀਵਨ ਮਹਿਸੂਸ ਕਰ ਰਹੇ ਨੇ। ਇਹ ਸਭ ਕੁਝ ਬਾਬਾ ਸਾਹਿਬ ਦੀ ਦੇਣ ਹੈ। ਔਰ ਅਸੀਂ ਸਾਰੇ ਜਿਹੜੇ ਲੁਕਾਈ ਜਿਹੜੀ ਹੈ, ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਨਾਅਰੇ ਅਸੀਂ ਲਾਉਂਦੇ ਹਾਂ ਕਿ ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅਗਰ ਅਸੀਂ ਸੱਚੇ ਪੈਰੋਕਾਰਾਂ ਦੇ, ਬਾਬਾ ਸਾਹਿਬ ਨੇ ਸਾਨੂੰ ਰਾਜ ਭਾਗ ਦੀ ਜਿਹੜੀ ਹੈਗੀ ਹੈ ਗੱਲ ਕਰਨ ਵਾਸਤੇ ਸਾਨੂੰ ਸੰਦੇਸ਼ ਦਿੱਤਾ, ਕਿਉਂਕਿ ਉਹਨਾਂ ਨੇ ਆਪਣਾ ਸਾਰਾ ਜਿਹੜਾ ਜੀਵਨ ਹੈ, ਉਹ ਉਸ ਸਮੇਂ ਦੇ ਜਿਹੜੇ ਲੋਕ ਸੀਗੇ, ਮਨੂਵਾਦੀ ਸੋਚ ਦੇ ਲੋਕ ਸੀਗੇ, ਉਹਨਾਂ ਲੋਕਾਂ ਦੇ ਵਿੱਚ ਆਪਣਾ ਜਿਹੜਾ ਜੀਵਨ ਬਤੀਤ ਕੀਤਾ। ਉਹਨਾਂ ਨੇ ਬਹੁਤ ਹੀ ਸੰਘਰਸ਼ਮਈ ਜਿਹੜਾ ਜੀਵਨ ਸੀ ਉਹਨਾਂ ਦਾ ਬਤੀਤ ਹੋਇਆ, ਕਿਉਂਕਿ ਉਸ ਟਾਈਮ ਤੇ ਜਾਤੀਵਾਦੀ ਦੀ ਇੰਨੀ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਸੀ। ਉਹਨਾਂ ਨੇ ਫਿਰ ਵੀ ਉਸ ਚੀਜ਼ ਦਾ ਸਾਹਮਣਾ ਕਰਦੇ ਹੋਏ ਆਪਣੇ ਜੀਵਨ ਦੇ ਵਿੱਚ ਬੱਤੀ ਡਿਗਰੀਆਂ ਹਾਸਲ ਕਰਕੇ ਦੇਸ਼ ਦਾ ਜਿਹੜਾ ਸਭ ਤੋਂ ਵੱਡਾ ਸੰਵਿਧਾਨ ਲਿਖਿਆ ਔਰ ਦੱਬੇ ਕੁਚਲੇ ਲੋਕਾਂ ਦੀ ਜਿਹੜੀ ਗੱਲ ਹੈ ਸੰਵਿਧਾਨ ਦੇ ਵਿੱਚ ਲਿਖੀ ਗਈ। ਔਰ ਸਾਡੇ ਵਾਸਤੇ ਜਿਹੜਾ ਸੰਦੇਸ਼ ਸੀਗਾ, ਉਹ ਇਹੀ ਸੀਗਾ ਕਿ ਜੇਕਰ ਤੁਸੀਂ ਇਸ ਦਲਦਲ ਦੇ ਵਿੱਚੋਂ ਨਿਕਲਣਾ ਚਾਹੁੰਦੇ ਹੋ ਤਾਂ ਤੁਹਾਨੂੰ ਸੱਤਾ ਦੇ ਵਿੱਚ ਆਉਣਾ ਪਏਗਾ, ਰਾਜ ਭਾਗ ਦੀ ਗੱਲ ਕਰਨੀ ਪਏਗੀ। ਜਿੱਥੇ ਵੀ ਅਸੀਂ ਦੇਖਦੇ ਹਾਂ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਜੀ ਦੀ ਪ੍ਰਤਿਮਾ ਲੱਗੀ ਹੋਈ ਹੈ, ਉਹਨਾਂ ਦੀ ਉਂਗਲੀ ਦਾ ਇਸ਼ਾਰਾ ਜਿਹੜਾ ਹੈਗਾ ਉਹ ਦਿੱਲੀ ਵੱਲ ਨੂੰ ਹੈ। ਦਿੱਲੀ ਦੇ ਉੱਪਰ ਜਾ ਕੇ ਸਾਨੂੰ ਰਾਜ ਕਰਨਾ ਪਵੇਗਾ। ਅਸੀਂ ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਲੁਧਿਆਣਾ ਵੱਲੋਂ ਸਾਰੀ ਲੁਕਾਈ ਨੂੰ, ਉਹਨਾਂ ਦੇ ਪੈਰੋਕਾਰ ਬਾਬਾ ਸਾਹਿਬ ਦੇ ਜਿੰਨੇ ਵੀ ਨੇ, ਉਹਨਾਂ ਨੂੰ ਅਸੀਂ ਨਿਮਰਤਾ ਸਾਥ ਸਰਮਰ ਬੇਨਤੀ ਕਰਦੇ ਹਾਂ ਕਿ ਬਾਬਾ ਸਾਹਿਬ ਦੇ ਅਗਰ ਅਸੀਂ ਸੱਚੇ ਪੈਰੋਕਾਰ ਹਾਂ ਤੇ ਸਾਡੀ ਜਿਹੜੀ ਦੇਸ਼ ਦੇ ਅੰਦਰ ਨੈਸ਼ਨਲ ਪਾਰਟੀ ਆ, ਬਹੁਜਨ ਸਮਾਜ ਪਾਰਟੀ ਆ, ਸਾਨੂੰ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਦੇਸ਼ ਦੇ ਅੰਦਰ ਆਪਣਾ ਰਾਜ ਲਿਆਉਣਾ ਪਏਗਾ ਔਰ ਸਾਡੇ ਆਦਰਨੀਆ ਭੈਣ ਕੁਮਾਰੀ ਮਾਇਆਵਤੀ ਜੀ, ਸਾਨੂੰ ਉਹਨਾਂ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਬਣਾਉਣਾ ਪਏਗਾ। ਸਾਡੇ ਦੁੱਖਾਂ ਦਾ ਤਾਂ ਨਾਸ ਹੋ ਸਕਦਾ, ਤਾਂ ਅਸੀਂ ਬਾਬਾ ਸਾਹਿਬ ਦੇ ਸੱਚੇ ਪੈਰੋਕਾਰ ਸਾਬਤ ਹੋ ਸਕਦੇ ਹਾਂ। ਜੈ ਭੀਮ, ਜੈ ਭਾਰਤ।